ਇਹ ਮਾਣ ਮਹਿਸੂਸ ਕਰਿਆ ਕਰੋ, ਆਪਣੇ ਆਪ ਵਿੱਚ ਇਹ ਫਕਰ ਮਹਿਸੂਸ ਕਰਿਆ ਕਰੋ, ਸਤਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ। ਜਿੰਨੀਆਂ ਮਾਵਾਂ, ਜਿੰਨੇ ਵੀਰ ਬਜ਼ੁਰਗ ਭੈਣ ਭਰਾ, ਕੋਈ ਪਾਣੀ ਵਰਤਾਉਂਦਾ ਹੈ, ਕੋਈ ਪ੍ਰਸ਼ਾਦਾ ਵਰਤਾਉਂਦਾ ਹੈ, ਕੋਈ ਜੋੜੇ ਘਰ 'ਚ ਖੜਾ ਹੈ, ਕੋਈ ਇੱਥੇ ਬੈਠਾ ਪਰਚੀਆਂ ਕੱਟਦਾ ਹੈ, ਕੋਈ ਚੌਰ ਸਾਹਿਬ ਦੀ ਸੇਵਾ ਕਰਦਾ ਹੈ। ਸਾਧ ਸੰਗਤ ਜੀ, ਸਾਡੇ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਬੰਦੇ, ਸਾਡੇ ਵਰਗੇ ਲੋਕ ਪਤਾ ਨਹੀਂ ਕਿੰਨੇ ਕੁ ਜਿਹੜੇ ਆਏ ਲਾਈਨ 'ਚ ਲੱਗੇ ਨੇ ਵੀ ਮਹਾਰਾਜ ਸਾਨੂੰ ਸੇਵਾ ਬਖਸ਼ੋ ਆਪਦੇ ਘਰ ਦੀ, ਮਹਾਰਾਜ ਸਾਨੂੰ ਆਪਣੇ ਚਰਨਾਂ 'ਚ ਬਹਿਣਾ ਬਖਸ਼ ਦੇ, ਮਹਾਰਾਜ ਅਸੀਂ ਤੇਰੇ ਚਰਨਾਂ 'ਚ ਬਹਿਣ ਦੇ ਯੋਗ ਹੋ ਜਾਈਏ, ਸਾਨੂੰ ਆਪਣੇ ਚਰਨਾਂ 'ਚ ਸੱਦ ਲੈ। ਗੁਰਮੁਖੋ, ਮੈਂ ਐਸੇ ਬੰਦੇ ਆਪਣੀਆਂ ਅੱਖਾਂ ਨਾਲ ਵੇਖੇ ਨੇ ਜਿਨ੍ਹਾਂ ਨੂੰ ਮੁਖ ਤੋਂ ਵਾਹਿਗੁਰੂ ਕਹਿਣਾ ਵੀ ਨਸੀਬ ਨਹੀਂ ਹੁੰਦਾ, ਬਹਿਣਾ ਤਾਂ ਦੂਰ ਦੀ ਗੱਲ। ਸਾਡੇ ਵਰਗਾ ਹੁਣ ਮੈਂ ਕਹਾਂ ਵੀ ਮੈਂ ਇੱਥੇ ਆ ਕੇ ਕੀਰਤਨ ਕੀਤਾ, ਨਾ ਨਾ ਸਾਧ ਸੰਗਤ ਜੀ, ਕੋਈ ਬੰਦਾ ਕਵੇ ਵੀ ਮੈਂ ਲੰਗਰ ਬਣਾਇਆ, ਹਜ਼ਾਰਾਂ ਲੱਖਾਂ ਨੇ ਸੰਗਤਾਂ ਨੇ ਆਉਣਾ ਹੈ, ਮੈਂ ਲੰਗਰ ਬਣਾਇਆ, ਮੈਂ ਜੋੜੇ ਸਾਂਭੇ, ਮੈਂ ਪਾਣੀ ਵਰਤਾਇਆ, ਨਾ ਨਾ ਨਾ, ਸਾਡੇ ਵਰਗੇ ਗਰੀਬਾਂ ਨੂੰ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਮਾਣ ਦੇਣਾ ਹੈ ਬਸ। ਸੇਵਾ ਬੋਲਿਓ ਪਿਆਰ ਨਾਲ ਇੱਕ ਵਾਰੀ ਗੱਜ ਕੇ ਸਾਰੇ। ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ।
ਬੋਲੋ ਸੰਗਤਾਂ, ਇਹ ਤੇਰੀ ਵਡਿਆਈ, ਵਾਹ ਵਾਹ, ਇਹ ਤੇਰੀ ਵਡਿਆਈ ਦਾਤਿਆ, ਇਹ ਤੇਰੀ ਵਡਿਆਈ ਦਾਤਿਆ,
ਇਹ ਤੇਰੀ ਵਡਿਆਈ ਦਾਤਿਆ, ਇਹ ਤੇਰੀ ਵਡਿਆਈ ਦਾਤਿਆ,
ਇਹ ਤੇਰੀ ਵਡਿਆਈ ਦਾਤਿਆ,
ਇਹ ਤੇਰੀ ਵਡਿਆਈ ਦਾਤਿਆ,
ਬੋਲੋ ਸੰਗਤਾਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ ਜੀ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ।
ਇਹ ਤੇਰੀ ਵਡਿਆਈ। ਆ ਬੋਲੋ ਸੰਗਤਾਂ, ਇਹ ਤੇਰੀ ਵਡਿਆਈ ਜੇ ਆ। ਇਹ ਮਹਾਰਾਜ ਦੇ ਘਰ ਦੀਆਂ ਵਡਿਆਈ ਦੇ ਸਮੇਂ ਰੌਣਕਾਂ ਸੀ। ਅੱਜ ਵੀ ਐਂ ਲੱਗਦਾ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵਿੱਚ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਵਿਚਾਲੇ ਬੈਠੇ ਨੇ ਤੇ ਸੰਗਤਾਂ ਸਾਰੀਆਂ ਦਰਸ਼ਨ ਕਰਦੀਆਂ।
ਸਤਿ ਸ਼੍ਰੀ ਅਕਾਲ।
ਇਹ ਮਹਾਰਾਜ ਦਾ ਦਰ ਹੈ, ਇਹ ਮਹਾਰਾਜ ਦਾ ਘਰ ਹੈ। ਤੇ ਚੇਤੇ ਰੱਖਿਓ, ਆਪਣੀ ਜ਼ਿੰਦਗੀ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਆਪਾਂ ਆਏ ਆ ਨਾ, ਵਿਆਹ ਪੁਰਬ ਤੇ ਆਏ ਆ, ਇਹ ਅਰਦਾਸ ਕਰਕੇ ਜਾਇਓ, ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ, ਜਿੰਨੀ ਨਿਮਰਤਾ, ਜਿੰਨਾ ਤਿਆਗ, ਜਿੰਨੇ ਪਿਆਰ ਨਾਲ ਤੁਸੀਂ ਜ਼ਿੰਦਗੀ ਕੱਢ ਗਏ, ਜਿੰਨਾ ਪ੍ਰੇਮ ਕਰਨਾ ਤੁਸੀਂ ਸਿਖਾ ਗਏ, ਤੇ ਜਨੀ ਓਨੀ ਆਉਣੀ, ਪਰ ਫਿਰ ਵੀ ਮਿਹਰ ਕਰਿਓ, ਆਪਣੀ ਕਿਰਪਾ ਚੋਂ ਕਿਣਕਾ ਮਾਤਰ ਸਾਡੀ ਝੋਲੀ ਪੈ ਜਾਏ, ਸਾਡੀ ਝੋਲੀ ਪੈ ਜਾਏ। ਗੁਰੂ ਅਰਜਨ ਦੇਵ ਮਹਾਰਾਜ, ਜੇ ਤੁਸੀਂ ਸ਼ਾਂਤੀ ਦੇ ਪੁੰਜ ਕਹੋ, ਦੁਨੀਆ ਦੇ ਵਿੱਚ ਜੇ ਆਪਾਂ ਕਹੀਏ ਵੀ ਸ਼ਾਂਤੀ ਦਾ ਪੁੰਜ ਕੌਣ ਹੈ, ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ। ਨਿਮਰਤਾ ਦੇ ਪੁੰਜ ਕੌਣ ਨੇ? ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਸੇਵਾ ਦੇ ਪੁੰਜ ਕੌਣ ਨੇ? ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ। ਸਾਧ ਸੰਗਤ, ਐਡੀ ਲਿਆਕਤ, ਐਡਾ ਰੁਤਬਾ ਦੇ ਦਰਸ਼ਨ ਵਾਸਤੇ ਸੰਗਤ ਗਈ ਸ਼੍ਰੀ ਹਰਿਮੰਦਰ ਸਾਹਿਬ ਦੀ ਧਰਤੀ। ਕਹਿੰਦੇ ਮਹਾਰਾਜ ਦੇ ਦਰਸ਼ਨ ਕਰਕੇ ਆਈਏ, ਸਿਜਦਾ ਕਰਕੇ ਆਈਏ ਮਹਾਰਾਜ ਨੂੰ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਵੇਂ ਨਵੇਂ ਗੱਦੀ ਤੇ ਬੈਠੇ ਸੀ। ਸੰਗਤ ਕਹਿੰਦੀ ਵੀ ਦਰਸ਼ਨ ਕਰੀਏ, ਸਿਜਦਾ ਕਰੀਏ। ਧਿਆਨ ਦਿਓ, ਕਾਬਲ ਕੰਧਾਰ ਤੋਂ ਤੁਰੀ, ਕਾਬਲ ਕੰਧਾਰ ਤੋਂ। ਹੁਣ ਉਦੋਂ ਕੀ ਹੁੰਦਾ ਸੀ? ਹੁਣ ਇੱਥੋਂ ਆਪਾਂ ਆਨੰਦਪੁਰ ਸਾਹਿਬ ਜਾਈਏ, ਸਾਡੀਆਂ ਗੱਲਾਂ ਹੀ ਨਹੀਂ ਮੁੱਕਣੀਆਂ। ਇਦਾਂ ਹੀ ਹੁੰਦਾ ਨਾ। ਤੁਸੀਂ ਆਪਣੇ ਘਰ ਤੋਂ ਇੱਥੇ ਆਓਗੇ, ਇੱਥੇ ਆਉਂਦਿਆਂ ਤੱਕ ਅਸੀਂ 20 ਚੁਗਲੀਆਂ ਕਰਨੀਆਂ, 20 ਜਣਿਆਂ ਦੀ ਨਿੰਦਿਆ ਕਰਨੀ। ਪਰ ਜਿਹੜੀਆਂ ਪਹਿਲਾਂ ਸੰਗਤਾਂ ਸੀ ਨਾ ਸਾਧ ਸੰਗਤ ਜੀ, ਉਹਨਾਂ ਨੇ ਗੁਰੂ ਗੁਰੂ ਜਪਦੇ ਜਾਣਾ ਤੇ ਗੁਰੂ ਗੁਰੂ ਜਪਦੇ ਆਉਣਾ। ਦਰਬਾਰ ਸਾਹਿਬ ਨੂੰ ਚਾਲੇ ਪਾਤੇ, ਹਰਮੰਦਰ ਸਾਹਿਬ ਦੀ ਧਰਤੀ ਤੁਰੇ ਜਾਂਦੇ ਨੇ। ਤੇ ਜਦੋਂ ਜਾਂਦੇ ਨੇ ਇਹ ਮਨ ਵਿੱਚ ਚਾਅ ਹੁੰਦਾ ਸੀ ਕਿਹੜੇ ਵੇਲੇ ਕਦੋਂ ਮਹਾਰਾਜ ਦੇ ਦਰਸ਼ਨ ਹੋ ਜਾਣ, ਗੁਰੂ ਅਰਜਨ ਦੇਵ ਮਹਾਰਾਜ ਦੇ ਦੀਦਾਰ ਕਰ ਲਈਏ ਭੱਜ ਕੇ। ਐਂ ਤੁਰੇ ਜਾਂਦੇ ਨੇ, ਅੱਗੇ ਅੱਗੇ ਸੰਗਤ ਬੋਲਦੀ, ਪਿੱਛੇ ਪਿੱਛੇ ਇੱਕ ਬੰਦਾ ਬੋਲਦਾ, ਪਿੱਛੇ ਪਿੱਛੇ ਸਾਰੀ ਸੰਗਤ ਬੋਲਦੀ। ਐਂ ਜੋਟੀਆਂ ਨਾਲ ਬਣਾ ਕੇ ਮਹਾਰਾਜ ਦੀ ਸੋਭਾ ਵਿੱਚ ਸ਼ਬਦ ਪੜ੍ਹਦੇ ਜਾਂਦੇ ਨੇ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਬਾਦਸ਼ਾਹ ਦੇ ਕਰਨੇ ਨੇ ਦੀਦਾਰੇ,
ਉਹ ਛੇਤੀ ਛੇਤੀ
ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਬੋਲੋ ਸੰਗਤਾਂ। ਸੱਚੇ ਪਾਤਸ਼ਾਹ ਦੇ ਕਰਨੇ ਨੇ ਛੇਤੀ ਛੇਤੀ, ਸੱਚੇ
ਛੇਤੀ ਛੇਤੀ ਮੁੱਕ ਪੈਂਡਿਆ।
ਆਏ ਜਦੋਂ ਬੇਨਤੀਆਂ ਕਰਦੇ ਜਾਂਦੇ ਨੇ, ਛੇਤੀ ਮੁੱਕੇ ਪੈਂਡਾ, ਮਹਾਰਾਜ ਦੇ ਦਰਸ਼ਨ ਕਰਨੇ ਨੇ। ਸੁਣਿਓ, ਕਹਿੰਦੇ ਸੰਗਤ ਨਾ ਤੁਰਦੀ ਤੁਰਦੀ ਥੱਕ ਗਈ। ਜਦੋਂ ਨਾ ਹਰਮੰਦਰ ਸਾਹਿਬ ਕੁਛ ਮੀਲਾਂ ਦੀ ਦੂਰੀ ਤੇ ਰਹਿ ਗਿਆ, ਥੱਕ ਗਏ। ਵਿੱਚ ਬਜ਼ੁਰਗ ਨੇ, ਮਾਵਾਂ ਬਜ਼ੁਰਗ ਮਾਤਾਵਾਂ ਨੇ, ਨੌਜਵਾਨ ਨੇ। ਜਦੋਂ ਸੰਗਤ ਥੱਕੀ, ਉਹ ਕਹਿੰਦੇ ਵੀ ਕੀ ਕਰੀਏ ਹੁਣ, ਜੇ ਅੱਗੇ ਵਧਾਂਗੇ ਰਾਤ ਪੈ ਚੱਲੀ, ਸੰਧਿਆ ਦਾ ਟਾਈਮ ਹੋ ਗਿਆ। ਜਿਹੜੇ ਮੋਹਤਬਰ ਸਿੰਘ ਸੀ ਇੱਕ ਦੂਜੇ ਨਾਲ ਬਚਨ ਕਰਦੇ ਨੇ, ਕਹਿੰਦੇ ਆਪਾਂ ਐਂ ਕਰਦੇ ਆ, ਇੱਥੇ ਬਾਗ ਲੱਗਾ ਇੱਕ, ਰਾਤ ਕੱਟ ਲੈਂਦੇ ਆ ਰਸਤੇ 'ਚ ਹੀ, ਇੱਥੇ ਰਾਤ ਕੱਟ ਲੈਨੇ ਆ, ਸਵੇਰ ਦਿਨ ਚੜ੍ਹੇਗਾ ਤੇ ਮਹਾਰਾਜ ਦੇ ਦਰਸ਼ਨ ਕਰ ਲਾਂਗੇ ਜਾ ਕੇ। ਦਿਨ ਚੜ੍ਹੇਗਾ ਤੇ ਜਾ ਕੇ ਨਾਲੇ ਸੋਹਣੇ ਤਰੀਕੇ ਨਾਲ ਮਹਾਰਾਜ ਦੇ ਦਰਸ਼ਨ ਹੋ ਜਾਣਗੇ। ਜਿੱਥੇ ਇੰਨਾ ਸਮਾਂ ਆਏ ਆ, ਇੱਕ ਦਿਨ ਹੋਰ ਸਹੀ। ਕਹਿੰਦੇ ਰਾਤ ਕੱਟ ਲਓ। ਉੱਥੇ ਨਾ ਬਾਗ ਵਿੱਚ ਰੁਕ ਗਏ। ਸੁਣਿਓ, ਮਹਾਰਾਜ ਦੇ ਜਿੰਨੇ ਪਿਆਰ ਕਰਨ ਵਾਲੇ, ਦਰਸ਼ਨ ਕਰਨ ਵਾਲੇ ਸਰੀਰ ਸਭ ਬਾਗ 'ਚ ਰੁਕੇ। ਸ਼ਾਮ ਦਾ ਵੇਲਾ ਸੀ, ਸੰਧਿਆ ਦਾ, ਸ਼ਾਮ ਦਾ ਵੇਲਾ ਹੈ। ਕਿਸੇ ਦੇ ਵਿੱਚ ਹਿੰਮਤ ਨਹੀਂ ਵੀ ਪ੍ਰਸ਼ਾਦਾ ਤਿਆਰ ਕਰ ਲਈਏ। ਸੁਣਿਓ, ਕਿਸੇ ਵਿੱਚ ਹਿੰਮਤ ਨਹੀਂ ਪ੍ਰਸ਼ਾਦਾ ਤਿਆਰ ਕਰੀਏ। ਕਹਿੰਦੇ ਜੀ ਥੱਕ ਜ਼ਿਆਦਾ ਗਏ ਆ, ਸਵੇਰ ਨੂੰ ਛਕ ਲਾਂਗੇ। ਭੁੱਖ ਲੱਗੀ ਸਾਰਿਆਂ ਨੂੰ, ਉਵੇਂ ਹੀ ਸੌਂ ਗਏ। ਸੁਣਿਓ, ਸਭ ਨੂੰ ਭੁੱਖ ਲੱਗੀ, ਪ੍ਰਸ਼ਾਦਾ ਬਣਾਉਣ ਦੀ ਹਿੰਮਤ ਨਹੀਂ। ਸੰਗਤਾਂ ਆਈਆਂ ਕਾਬਲ ਤੋਂ, ਐਦਾਂ ਹੀ ਸੌਂ ਗਈਆਂ ਐਂ। ਤੇ ਕਹਿੰਦੇ ਮਹਾਰਾਜ ਜਦੋਂ ਅੱਧੀ ਰਾਤ ਦਾ ਵੇਲਾ ਹੋਇਆ ਨਾ, ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਹਰਮੰਦਰ ਸਾਹਿਬ ਦੀ ਧਰਤੀ ਤੇ ਬੈਠੇ, ਭੱਜੇ ਗਏ ਆਪਣੇ ਆਸਣ ਤੋਂ ਉੱਠ ਕੇ। ਸੁਣਿਓ, ਆਪਣੇ ਆਸਣ ਤੋਂ ਉੱਠ ਕੇ ਮਹਾਰਾਜ ਭੱਜੇ ਗਏ, ਜਾ ਕੇ ਮਾਤਾ ਗੰਗਾ ਜੀ ਨੂੰ ਕਹਿੰਦੇ ਨੇ, ਮਾਤਾ ਜੀ ਛੇਤੀ ਖੜੇ ਹੋਵੋ। ਮਾਤਾ ਗੰਗਾ ਜੀ ਵੀ ਅੱਗੋਂ ਸਤ ਬਚਨ ਦੇ ਅਧਿਕਾਰੀ ਸੀ, ਹੱਥ ਜੋੜ ਕੇ ਖੜੇ ਹੋ ਗਏ। ਦੱਸੋ ਮਹਾਰਾਜ ਕੀ ਹੁਕਮ ਹੈ? ਛੇਤੀ ਖੜੇ ਹੋਵੋ। ਹੱਥ ਜੋੜ ਕੇ ਖੜ ਗਏ। ਮਹਾਰਾਜ ਹੁਕਮ ਲਾਓ। ਗੁਰੂ ਅਰਜਨ ਦੇਵ ਮਹਾਰਾਜ ਆਖਣ ਲੱਗੇ, ਕਹਿੰਦੇ ਮਾਤਾ ਗੰਗਾ ਜੀ, ਗੁਰੂ ਕੀਆਂ ਸੰਗਤਾਂ ਕਾਬਲ ਕੰਧਾਰ ਤੋਂ ਚੱਲ ਕੇ ਆਈਆਂ ਐ, ਸੰਧਿਆ ਦਾ ਵੇਲਾ ਹੈ, ਰਸਤੇ 'ਚ ਰੁਕ ਗਈਆਂ। ਕਹਿੰਦੇ ਅੱਛਾ, ਰਸਤੇ 'ਚ ਰੁਕ ਗਈਆਂ। ਸੁਣਿਓ, ਮਾਤਾ ਜੀ ਕਹਿੰਦੇ ਦੱਸੋ ਮਹਾਰਾਜ। ਕਹਿੰਦੇ ਰੁਕੀਆਂ ਤਾਂ ਨੇ, ਭੁੱਖੇ ਹੀ ਸੌਂ ਗਏ, ਪ੍ਰਸ਼ਾਦਾ ਛਕਿਆ ਹੀ ਨਹੀਂ ਉਹਨਾਂ ਨੇ, ਹਿੰਮਤ ਨਹੀਂ ਪਈ, ਪ੍ਰਸ਼ਾਦਾ ਨਹੀਂ ਬਣਿਆ, ਭੁੱਖੇ ਸੌਂ ਗਏ। ਮਹਾਰਾਜ ਕੀ ਹੁਕਮ ਹੈ? ਮਾਤਾ ਗੰਗਾ ਜੀ ਨੂੰ ਕਹਿੰਦੇ ਨੇ, ਵੇਖੋ ਨਾਲੇ ਗੱਦੀ ਤੇ ਬੈਠੇ ਪੰਜਵੇਂ ਗੁਰੂ ਨਾਨਕ ਗੁਰਗੱਦੀ ਤੇ ਸੁਸ਼ੋਭਿਤ ਨੇ। ਮਾਤਾ ਗੰਗਾ ਜੀ ਨੂੰ ਕਹਿੰਦੇ ਛੇਤੀ ਚਲੋ ਜਾ ਕੇ ਸੇਵਾ ਕਮਾ ਲਈਏ, ਚਲੋ ਚੱਲੀਏ, ਪ੍ਰਸ਼ਾਦਾ ਤਿਆਰ ਕਰੋ, ਲੰਗਰ ਤਿਆਰ ਕਰੀਏ, ਜਿੰਨੀਆਂ ਭੁੱਖੀਆਂ ਸੰਗਤਾਂ ਚਲੋ ਛਕਾਈਏ ਜਾ ਕੇ ਪ੍ਰਸ਼ਾਦਾ। ਸੁਣਿਓ, ਫਟਾਫਟ ਦਾਲ ਬਣਾਈ ਮਾਤਾ ਗੰਗਾ ਜੀ ਨੇ, ਪ੍ਰਸ਼ਾਦੇ ਬਣਾਏ। ਧਿਆਨ ਦਿਓ, ਦਾਲ ਬਣਾਈ, ਪ੍ਰਸ਼ਾਦੇ ਬਣਾਏ, ਪ੍ਰਸ਼ਾਦੇ ਬਣਾ ਕੇ ਲੰਗਰ ਤਿਆਰ ਕਰਕੇ, ਸੁਣਿਓ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥ ਵਿੱਚ ਫੜਿਆ ਦਾਲ ਦਾ ਬਾਲਟਾ, ਮਾਤਾ ਗੰਗਾ ਜੀ ਨੇ ਟੋਕਰਾ ਰੱਖਿਆ ਸਿਰ ਤੇ ਪ੍ਰਸ਼ਾਦਿਆਂ ਦਾ, ਟੋਕਰਾ ਸਿਰ ਤੇ ਰੱਖਿਆ, ਹੱਥ ਵਿੱਚ ਬਾਲਟਾ ਦਾਲ ਦਾ, ਤੁਰੇ ਜਾਂਦੇ ਨੇ ਮਹਾਰਾਜ। ਸੁਣਿਓ, ਤੁਰੇ ਜਾਂਦੇ ਨੇ, ਸੰਗਤ ਸੁੱਤੀ ਪਈ। ਮਹਾਰਾਜ ਜਾ ਕੇ ਆਵਾਜ਼ ਦਿੰਦੇ, ਕਹਿੰਦੇ ਗੁਰੂ ਕੀ ਇਹ ਸੰਗਤੇ, ਉਹ ਭਾਈ ਤੁਸੀਂ ਭੁੱਖੇ ਹੀ ਸੌਂਗੇ ਸਾਰੇ, ਪ੍ਰਸ਼ਾਦਾ ਛਕਿਆ ਹੀ ਨਹੀਂ ਤੁਸੀਂ। ਉੱਠੋ ਭਾਈ, ਪੰਗਤਾਂ ਲਾਓ, ਪ੍ਰਸ਼ਾਦਾ ਛਕੋ। ਸਾਰੇ ਉੱਠ ਕੇ ਖੜੇ, ਲਾਈਨਾਂ ਲਾ ਲੀਆਂ। ਕਹਿੰਦੇ ਬੜੀ ਭਾਵਨਾ ਵਾਲਾ ਸਿੱਖ ਏ, ਪਤਾ ਕਿਸੇ ਨੂੰ ਵੀ ਨਹੀਂ ਵੀ ਮਹਾਰਾਜ ਨੇ, ਗੁਰੂ ਅਰਜਨ ਦੇਵ ਸਾਹਿਬ ਨੇ ਨਵੇਂ ਨਵੇਂ ਮਹਾਰਾਜ ਗੱਦੀ ਤੇ ਬੈਠੇ ਸੀ, ਪਹਿਲੀ ਵਾਰ ਸੰਗਤ ਨੇ ਦਰਸ਼ਨ ਕਰਨੇ ਸੀ। ਆਏ ਜਦੋਂ ਲਾਈਨਾਂ ਲੱਗੀਆਂ, ਪੰਗਤ ਲੱਗ ਗਈ, ਗੁਰੂ ਅਰਜਨ ਦੇਵ ਮਹਾਰਾਜ ਆਪਣੇ ਹੱਥੀਂ ਦਾਲ ਵਰਤਾਉਂਦੇ ਨੇ, ਮਾਤਾ ਗੰਗਾ ਜੀ ਪਿੱਛੇ ਪਿੱਛੇ ਪ੍ਰਸ਼ਾਦਾ ਦਿੰਦੇ ਨੇ, ਜਲ ਵਰਤਾਉਂਦੇ ਨੇ ਮਹਾਰਾਜ। ਸੁਣਿਓ, ਐਡੇ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ, ਵਿੱਚੋਂ ਸੰਗਤ ਦੇ ਜਿਹੜੇ ਸਰੀਰ ਨੇ ਨਾ ਬਜ਼ੁਰਗ, ਉਹ ਕਹਿੰਦੇ ਇਹ ਜਿਹੜਾ ਪ੍ਰਸ਼ਾਦਾ ਛਕਾਉਂਦਾ ਹੈ ਇੰਨਾ ਸੋਹਣਾ ਲੱਗਦਾ, ਸਿੱਖ ਤਾਂ ਹੋਰ ਵੀ ਬੜੇ ਨੇ, ਐਂ ਦਿਲ ਕਰਦਾ ਵੀ ਵੇਖੀ ਜਾਈਏ ਇਹਨੂੰ, ਕੌਣ ਹੈ ਪਤਾ ਨਹੀਂ। ਪ੍ਰਸ਼ਾਦਾ ਛਕਾਤਾ, ਐ ਸਾਰੇ ਕਹਿੰਦੇ ਭਾਈ ਪੈ ਜਾਓ ਤੁਸੀਂ, ਆਰਾਮ ਕਰੋ। ਸੁਣਿਓ, ਆਰਾਮ ਕਰੋ। ਸਤ ਬਚਨ ਜੀ। ਸੰਗਤ ਪੈ ਗਈ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਤੇ ਮਾਤਾ ਗੰਗਾ ਜੀ ਨੇ ਜਿਹੜੇ ਵਿੱਚ ਬਜ਼ੁਰਗ ਸਰੀਰ ਸੀ ਨਾ, ਮਹਾਰਾਜ ਨੇ ਕੋਲ ਜਾ ਜਾ ਕੇ ਲੱਤਾਂ ਵੀ ਘੁੱਟੀਆਂ ਉਹਨਾਂ ਦੀਆਂ, ਚਰਨ ਵੀ ਦੱਬੇ। ਨਾਲੇ ਗੁਰੂ ਨੇ, ਗੁਰੂ ਅਰਜਨ ਦੇਵ ਮਹਾਰਾਜ ਚਰਨ ਦੱਬੇ, ਲੱਤਾਂ ਘੁੱਟੀਆਂ। ਜਦੋਂ ਸਾਰੇ ਸੌਂ ਗਏ, ਚਲੇ ਗਏ ਵਾਪਸ। ਜਦੋਂ ਦਿਨ ਚੜਿਆ ਨਾ, ਜਦੋਂ ਦਿਨ ਚੜਿਆ, ਸੰਗਤ ਉੱਠੀ, ਇੱਕ ਦੂਜੇ ਨਾਲ ਸਾਰੇ ਗੱਲਾਂ ਕਰਦੇ ਨੇ, ਇੱਕ ਦੂਜੇ ਨਾਲ ਕਹਿੰਦੇ ਜਿਹੜਾ ਰਾਤ ਸਿੰਘ ਆਇਆ, ਸਿੱਖ ਆਇਆ ਸੀ, ਸੇਵਾ ਬੜੀ ਕੀਤੀ। ਉਹ ਬੀਬੀ ਜਿਹੜੀ ਨਾਲ ਸੀ ਉਹਨੇ ਵੀ ਸੇਵਾ ਬੜੀ ਕੀਤੀ, ਬੜੀ ਸੇਵਾ ਹੋਈ। ਸੁਣਿਆ, ਜਥਾ ਬਣਾ ਕੇ ਤਿਆਰ ਹੋ ਕੇ ਜਦੋਂ ਮਹਾਰਾਜ ਦੇ ਦਰਸ਼ਨ ਕਰਨ ਗਏ, ਦੀਦਾਰ ਕਰਨ ਗਏ, ਐ ਜਦੋਂ ਤੁਰੇ ਜਾਂਦੇ ਨੇ ਨਾ, ਕਹਿੰਦੇ ਹਰਮੰਦਰ ਸਾਹਿਬ ਚਲੇ ਗਏ, ਪਹੁੰਚ ਗਏ ਹਰਮੰਦਰ ਸਾਹਿਬ। ਜਦੋਂ ਪਹੁੰਚੇ, ਜਾ ਕੇ ਜਿੱਥੇ ਮਹਾਰਾਜ ਦਾ ਤਖਤ ਲੱਗਾ ਹੈ ਨਾ, ਆਸਣ ਲੱਗਾ ਹੈ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਬਹਿੰਦੇ ਸੀ, ਉੱਥੇ ਜਦੋਂ ਜਾ ਕੇ ਆਏ ਹੱਥ ਜੋੜੇ ਸਿਜਦਾ ਕੀਤਾ, ਉੱਥੇ ਖੜੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਸਾਰੇ ਸਿੱਖ ਮਹਾਰਾਜ ਦੇ ਹਜ਼ੂਰੀਏ। ਜਦੋਂ ਖੜੇ, ਸੰਗਤ ਬਹਿ ਗਈ ਮੱਥਾ ਟੇਕ ਕੇ। ਕਹਿੰਦੇ ਜੀ ਮਹਾਰਾਜ ਦੇ ਦਰਸ਼ਨ ਕਰਨੇ ਨੇ। ਬਾਬਾ ਬੁੱਢਾ ਜੀ ਆਖਣ ਲੱਗੇ, ਕਹਿੰਦੇ ਸਤਿਗੁਰਾਂ ਦੇ ਦਰਸ਼ਨ ਕਰਾਉਂਦੇ ਆ, ਬੈਠੋ ਜਲ ਪਾਣੀ ਛਕੋ। ਕਹਿੰਦੇ ਨਾ, ਜਲ ਪਾਣੀ ਫੇਰ ਛਕਾਂਗੇ, ਪਹਿਲਾਂ ਦਰਸ਼ਨ ਕਰਨੇ ਨੇ ਮਹਾਰਾਜ ਦੇ।
ਬਾਬਾ ਬੁੱਢਾ ਜੀ ਕਹਿੰਦੇ ਕੋਈ ਨਹੀਂ, ਆਸੇ-ਪਾਸੇ ਹੋਣਗੇ ਮਹਾਰਾਜ, ਬੁਲਾ ਕੇ ਲਿਆਉਂਦੇ ਆ, ਬੁਲਾ ਕੇ ਲਿਆਉਂਦੇ ਆ। ਸਾਧ ਸੰਗਤ ਜੀ, ਸੰਗਤ ਕਹਿੰਦੀ ਬੁਲਾਓ ਨਾ। ਬਾਬਾ ਬੁੱਢਾ ਜੀ ਨੂੰ ਕਹਿੰਦੇ ਤੁਹਾਡੇ ਨਾਲ ਚੱਲਦੇ ਆ, ਜਿੱਥੇ ਮਹਾਰਾਜ ਹੋਣਗੇ, ਮਹਾਰਾਜ ਥੋੜਾ ਹੋਣਗੇ ਸਾਡੇ ਵਾਸਤੇ, ਅਸੀਂ ਚੱਲਦੇ ਆ, ਉੱਥੇ ਹੀ ਦਰਸ਼ਨ ਕਰ ਲਾਂਗੇ। ਆਸੇ-ਪਾਸੇ ਵੇਖਦੇ ਨੇ, ਲੰਗਰ 'ਚ ਜਾਂਦੇ ਨੇ, ਨਹੀਂ ਮਿਲੇ ਮਹਾਰਾਜ। ਜਿੱਡਾ ਸਥਾਨ ਬਣਿਆ ਸਾਰੇ ਪਾਸੇ ਬਾਬਾ ਬੁੱਢਾ ਜੀ ਪੁੱਛਦੇ ਫਿਰਦੇ ਨੇ, ਕਹਿੰਦੇ ਕਿੱਥੇ ਨੇ ਮਹਾਰਾਜ? ਕਿਤੇ ਨਾ ਮਿਲੇ। ਸਾਰੀ ਸੰਗਤ ਹੈਰਾਨ, ਬਾਬਾ ਬੁੱਢਾ ਜੀ ਹੈਰਾਨ, ਭਾਈ ਗੁਰਦਾਸ ਜੀ, ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਕਿੱਥੇ ਚਲੇ ਗਏ? ਸੰਗਤਾਂ ਉਹ ਬੇਬਲਤਾਈ ਛਾਈ, ਛੇਤੀ ਮਹਾਰਾਜ ਦੇ ਦਰਸ਼ਨ ਹੋਣ, ਛੇਤੀ ਦੀਦਾਰ ਹੋਣ। ਸਾਧ ਸੰਗਤ ਕਹਿੰਦੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਲੱਭਦੇ ਫਿਰਦੇ ਨੇ। ਸਾਰੀ ਸੰਗਤ ਨਾਲ ਨਾਲ ਬਾਬਾ ਬੁੱਢਾ ਜੀ ਦੇ। ਜਦੋਂ ਸਾਰੇ ਪਾਸੇ ਵੇਖ ਲਿਆ, ਕਿਤੇ ਨਾ ਨਾ ਮਿਲੇ। ਸੁਣਿਓ, ਕਿਤੇ ਨਾ ਮਿਲੇ। ਬਾਬਾ ਬੁੱਢਾ ਜੀ ਸੰਗਤ ਨੂੰ ਕਹਿੰਦੇ ਨੇ, ਕਹਿੰਦੇ ਤੁਸੀਂ ਆਏ, ਜਦੋਂ ਆਏ ਹੋ ਅੰਦਰ ਦਰਬਾਰ ਸਾਹਿਬ ਦੇ, ਰਸਤੇ 'ਚ ਤਾਂ ਨਹੀਂ ਵੇਖਿਆ ਬਾਬਾ ਜੀ ਨੂੰ, ਮਹਾਰਾਜ ਨੂੰ ਕਿਤੇ? ਸੰਗਤ ਕਹਿੰਦੀ ਨਾ, ਰਸਤੇ 'ਚ ਅਸੀਂ ਤਾਂ ਨਹੀਂ ਵੇਖਿਆ। ਆਓ ਵੇਖੀਏ ਭਲਾ। ਬਾਬਾ ਬੁੱਢਾ ਜੀ ਅੱਗੇ ਅੱਗੇ ਤੁਰੇ ਜਾਂਦੇ ਨੇ, ਕਹਿੰਦੇ ਬਾਹਰ ਵੇਖਦੇ ਆ, ਕਿਤੇ ਬਾਹਰ ਨਾ ਹੋਣ ਮਹਾਰਾਜ। ਸੰਗਤ ਨਾਲ ਏ, ਸੁਣਿਓ, ਸੰਗਤ ਨਾਲ ਏ। ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅੱਗੇ ਅੱਗੇ ਤੁਰੇ ਜਾਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਨੂੰ ਲੱਭਦੇ ਫਿਰਦੇ ਨੇ। ਕਹਿੰਦੇ ਜਦੋਂ ਦਰਬਾਰ ਸਾਹਿਬ ਦੀ ਡਿਉਢੀ 'ਚ ਗਏ, ਜਿੱਥੇ ਡਿਉਢੀ ਸੀ, ਜਦੋਂ ਦਰਬਾਰ ਸਾਹਿਬ ਦੀ ਡਿਉਢੀ 'ਚ ਜਾ ਕੇ ਖੜੇ ਤੇ ਕੀ ਵੇਖਦੇ ਨੇ? ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਸਾਰੀ ਸੰਗਤ ਨੂੰ ਕਹਿੰਦੇ, ਸੰਗਤੇ ਕਦੋਂ ਦੇ ਲੱਭਦੇ ਆ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਨੂੰ? ਕਹਿੰਦੇ ਕਿੱਥੇ ਨੇ ਮਹਾਰਾਜ, ਕਿੱਥੇ ਨੇ? ਬਾਬਾ ਬੁੱਢਾ ਜੀ ਨੇਤਰਾਂ ਚੋਂ ਜਲ ਵਗਦਾ ਹੈ, ਉਹ ਭਾਈ ਗੁਰਦਾਸ ਜੀ ਨੇਤਰਾਂ ਚੋਂ ਜਲ ਵਗਦਾ ਹੈ ਤੇ ਆਏ ਬੋਲਦੇ ਨੇ, ਉਹ ਜਿੰਦੇ ਕਰਨ ਦੀਦਾਰੇ ਤੁਸੀਂ ਆਏ ਹੋ, ਜਿੰਦੇ ਦਰਸ਼ਨ ਕਰਨ ਤੁਸੀਂ ਆਏ ਹੋ, ਉਹ ਹੈ ਬੈਠਾ ਜੋੜੇ ਝਾੜਦਾ। ਜਿੰਦੇ ਕਰਨ ਦੀਦਾਰੇ ਤੁਸੀਂ ਆਏ ਹੋ, ਉਹ ਹੈ ਬੈਠਾ ਜੋੜੇ ਝਾੜਦਾ।
ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ, ਉਹ ਬੈਠਾ ਜੋੜੇ ਝਾੜਦਾ।
ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ, ਉਹ ਹੈ ਬੈਠਾ ਜੋੜੇ ਝਾੜਦਾ।
ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ, ਉਹ ਹੈ ਬੈਠਾ ਜੋੜੇ ਝਾੜਦਾ। ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ, ਉਹ ਹੈ ਬੈਠਾ ਜੋੜੇ ਝਾੜਦਾ।
ਪਿਆਰੇ ਜੀ, ਉਹ ਹੈ ਬੈਠਾ ਜੋੜੇ ਝਾੜਦਾ। ਮੇਰੇ ਪਿਆਰੇ, ਉਹ ਹੈ ਬੈਠਾ ਜੋੜੇ ਝਾੜਦਾ ਜੀ।
ਉਹ ਹੈ ਬੈਠਾ ਜੋੜੇ ਝਾੜਦਾ।
ਮੇਰੇ ਪਿਆਰੇ, ਉਹ ਹੈ ਬੈਠਾ ਜੋੜੇ ਝਾੜਦਾ।
ਪਿਆਰੇ ਜੀ, ਉਹ ਹੈ ਬੈਠਾ ਜੋੜੇ ਝਾੜਦਾ। ਮੇਰੇ ਪਿਆਰੇ, ਉਹ ਹੈ ਬੈਠਾ ਜੋੜੇ ਝਾੜਦਾ।
ਜਿੰਦੇ ਕਰਨ ਦੀਦਾਰ ਤੁਸੀਂ ਆਏ ਹੋ,
ਉਹ ਹੈ ਬੈਠਾ ਜੋੜੇ ਝਾੜਦਾ।
ਉਹ ਜਿੰਦੇ ਕਰਨ ਦੀਦਾਰੇ ਤੁਸੀਂ ਆਏ ਹੋਈ,
ਉਹ ਹੈ ਬੈਠਾ ਜੋੜੇ ਝਾੜਦਾ।
ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ,
ਉਹ ਹੈ ਬੈਠਾ ਜੋੜੇ ਝਾੜਦਾ।
ਜਿਹਦੇ ਕਰਨ ਦੀਦਾਰੇ ਤੁਸੀਂ ਆਏ ਹੋ,
ਉਹ ਹੈ ਬੈਠਾ ਜੋੜੇ ਝਾੜਦਾ।
ਤੁਸੀਂ ਜਿੰਦੇ ਦਰਸ਼ਨ ਕਰਨ ਆਏ ਹੋ, ਤੁਹਾਨੂੰ ਪਤਾ ਨਹੀਂ ਲੱਗਿਆ? ਆ ਬੈਠੇ ਮਹਾਰਾਜ ਜੋੜਿਆਂ 'ਚ ਜੋੜੇ ਸਾਫ਼ ਕਰਦੇ ਨੇ। ਸੰਗਤ ਜਿੰਨੀ ਦਰਸ਼ਨ ਕਰਨ ਆਈ, ਕਹਿੰਦੇ ਇਹ ਨੇ ਮਹਾਰਾਜ। ਆਏ ਹੱਕੇ ਬੱਕੇ ਰਹਿ ਗਏ ਜਿੰਨੇ ਆਏ, ਗੁਰੂ ਅਰਜਨ ਦੇ ਮਹਾਰਾਜ ਇਹ ਨੇ। ਭਾਈ ਗੁਰਦਾਸ ਜੀ ਕਹਿੰਦੇ ਕੀ ਹੋਇਆ? ਆਪਣੇ ਆਪ ਨੂੰ ਸਾਰੇ ਕਹਿੰਦੇ ਉਹ ਅਸੀਂ ਐਡੇ ਪਾਪੀ ਬੰਦੇ, ਇਹ ਤਾਂ ਉਹੀ ਨੇ ਜਿਹੜੇ ਰਾਤ ਸਾਨੂੰ ਲੰਗਰ ਛਕਾ ਕੇ ਗਏ ਨੇ। ਇਹਨੇ ਤੁਹਾਨੂੰ ਕਦੋਂ ਲੰਗਰ ਛਕਾ ਗਏ? ਕਹਿੰਦੇ ਰਾਤ ਨਾਲ ਇਹਨਾਂ ਦੇ ਇੱਕ ਮਾਤਾ ਸਤਿਗੁਰੂ ਆਪ ਸਾਨੂੰ ਲੰਗਰ ਛਕਾਇਆ ਹੈ, ਸਾਡੀਆਂ ਲੱਤਾਂ ਘੁੱਟੀਆਂ ਹੈ, ਮੁੱਠੀ ਜਾਪੀ ਕੀਤੀ। ਭਾਈ ਗੁਰਦਾਸ ਜੀ ਕਹਿੰਦੇ ਇਹੀ ਸਤਿਗੁਰ ਨੇ। ਫਟਾਫਟ ਜਾ ਕੇ ਚਰਨਾਂ ਤੇ ਢਹਿ ਪਏ, ਕਹਿੰਦੇ ਮਹਾਰਾਜ ਜੀ ਸਾਡੇ ਤੋਂ ਭੁੱਲ ਹੋ ਗਈ, ਮਾਫ ਕਰ ਦਿਓ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭੁੱਲ ਨਹੀਂ ਹੋਈ, ਗੁਰੂ ਕੀ ਇਹ ਸੰਗਤੇ ਮੈਂ ਤੁਹਾਡੀ ਸੇਵਾ ਕਮਾਈ ਏ, ਗੁਰੂ ਨਾਨਕ ਦੇ ਘਰ ਦਾ ਮੈਂ ਝਾੜੂ ਬਰਦਾਰ ਹਾਂ, ਤੁਹਾਡੀ ਸੇਵਾ ਕਰਕੇ ਮੇਰਾ ਵੀ ਜੀਵਨ ਸਫਲਾ ਹੋ ਗਿਆ। ਚਰਨਾਂ ਤੇ ਢਹਿ ਪਈ ਸੰਗਤ। ਇਹ ਨੇ ਗੁਰੂ ਅਰਜਨ ਦੇਵ ਮਹਾਰਾਜ। ਐਡੀ ਨਿਮਰਤਾ, ਐਡੀ ਲਿਆਕਤ। ਸਾਧ ਸੰਗਤ ਜੀ, ਮਹਾਰਾਜ ਆਓ ਚੱਲੀਏ। ਸਤਿਗੁਰੂ ਆਏ, ਆਪਣੇ ਸਿੰਘਾਸਣ ਤੇ ਬੈਠੇ, ਸੰਗਤਾਂ ਸਿਜਦੇ ਕਰਦੀਆਂ ਐ, ਮੱਥੇ ਟੇਕਦੀਆਂ ਐ। ਫਿਰ ਕਹਿੰਦੇ ਨੇ ਸਾਰੇ, ਕਹਿੰਦੇ ਮਹਾਰਾਜ ਗੁਰੂ ਹੋਵੇ ਤੇ ਤੁਹਾਡੇ ਵਰਗਾ। ਸੰਗਤ ਦੇ ਮੂੰਹ ਚੋਂ ਇੱਕੋ ਗੱਲ ਨਿਕਲਦੀ ਏ, ਸੱਚੇ ਪਾਤਸ਼ਾਹ ਆਪ ਲੰਗਰ ਛਕਾਇਆ, ਆਪ ਲੰਗਰ ਤਿਆਰ ਕੀਤਾ, ਜੋੜੇ ਝਾੜਦੇ ਹੋ, ਜੋੜਿਆਂ 'ਚ ਬੈਠੇ ਹੋ। ਇੱਕੋ ਗੱਲ ਕਹਿੰਦੇ ਨੇ ਬਸ, ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ, ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ,
ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ,
ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ,
ਭਾਈ ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ, ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ,
ਕੀ ਕੀ ਸਿਫਤਾਂ ਗੱਜ ਕੇ ਬਈ
ਸਾਹਿਬ ਦੀਆਂ,
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ,
ਕੀ ਕੀ ਸਿਫਤਾਂ ਕਰੀਏ,
ਕੀ ਕੀ ਸਿਫਤਾਂ ਕਰੀਏ,
ਕੀ ਕੀ ਸਿਫਤਾਂ ਕਰੀਏ, ਕੀ ਕੀ ਸਿਫਤਾਂ ਕਰੀਏ।
ਮੇਰੇ ਸਤਿਗੁਰ ਵਰਗਾ ਜੀ ਨਾ ਕੋਈ ਹੋਇਆ ਨਾ ਕੋਈ ਹੋਣਾ, ਮੇਰੇ ਸਤਿਗੁਰ ਵਰਗਾ ਜੀ ਨਾ ਕੋਈ ਹੋਇਆ ਨਾ ਕੋਈ ਹੋਣਾ,
ਮੇਰੇ ਸਤਿਗੁਰ ਵਰਗਾ ਜੀ
ਨਾ ਕੋਈ ਹੋਇਆ ਨਾ ਕੋਈ ਹੋਣਾ,
ਸਤਿਗੁਰ ਵਰਗਾ ਜੀ ਨਾ ਕੋਈ ਹੋਇਆ ਨਾ ਕੋਈ ਹੋਣਾ,
ਮੇਰੇ
ਸਤਿਗੁਰ ਵਰਗਾ ਕੋਈ ਹੋਇਆ ਨਾ ਕੋਈ ਹੋਣਾ, ਸਤਿਗੁਰ ਵਰਗਾ ਜੀ ਨਾ ਕੋਈ ਹੋਇਆ।
ਜੀ ਨਾ ਬੋਲੋ ਸੰਗਤਾਂ, ਮੇਰੇ ਸਤਿਗੁਰ ਵਰਗਾ ਜੀ। ਵਾਹ ਬੀਬਾ ਰਾਣੀਓ, ਮੇਰੇ ਸਤਿਗੁਰ ਦੁਨੀਆ ਤੇ ਗੁਰੂ ਬੜੇ ਹੋਣਗੇ, ਪੀਰ ਫਕੀਰ ਮਹਾਪੁਰਸ਼ ਬੜੇ ਹੋਣਗੇ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਵਰਗਾ ਉਹਨਾਂ ਵਰਗੇ ਤਾਂ ਉਹੀ ਨੇ। ਤੇ ਸਾਧ ਸੰਗਤ, ਇਸ ਧਰਤੀ ਤੇ ਮਹਾਰਾਜ ਨੇ ਚਰਨ ਪਾਏ, ਗੁਰੂ ਅਰਜਨ ਦੇਵ ਮਹਾਰਾਜ ਨੇ। ਤੇ ਚੇਤੇ ਰੱਖਿਓ, ਅੱਜ ਵੀ ਜਿਹੜਾ ਭਾਵਨਾ ਬਣਾ ਕੇ ਮਹਾਰਾਜ ਦੇ ਦਰਸ਼ਨ ਕਰਨ ਆਉਂਦਾ ਹੈ ਨਾ, ਅੱਜ ਵੀ ਸਤਿਗੁਰ ਸਿਰ ਤੇ ਹੱਥ ਰੱਖਦੇ।
ਅੱਜ ਵੀ ਸਤਿਗੁਰੂ ਆਪਣੇ ਸਿੱਖ ਦੀ ਬੋੜੀ ਕਰਦੇ ਨੇ, ਪਰ ਸਾਨੂੰ ਢੰਗ ਨਾਲ ਕਿਤੇ ਮੰਗਣਾ ਆ ਜੇ, ਸਤਿਗੁਰੂ ਜੀ ਦੇ ਚਰਨਾਂ 'ਚ ਬਹਿਣਾ ਆ ਜੇ। ਉਹ ਗੁਰਮੁਖੋ, ਇੱਥੇ ਅਸੀਂ ਤਾਂ ਕੀ, ਇਹ ਲੋਕ ਤਾਂ ਕੀ, ਦੁਨੀਆ ਤਾਂ ਕੀ, ਸਤਿਗੁਰਾਂ ਜੀ ਦੀ ਬੰਦਗੀ ਦਾ, ਸਤਿਗੁਰੂ ਜੀ ਦੇ ਸਿਮਰਨ ਦਾ, ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼, ਮਹਾਰਾਜ ਦੇ ਚਰਨਾਂ ਦੀ ਸੁਸ਼ੋਭਿਤ ਧਰਤੀ, ਸਾਡੇ ਵਰਗੇ ਤਾਂ ਕੀ, ਇੱਥੇ ਤਾਂ ਰਾਜੇ ਮਹਾਰਾਜੇ ਸਿਜਦੇ ਕਰਦੇ ਨੇ। ਇੱਥੇ ਤਾਂ ਇਸ ਧਰਤੀ ਦੀ ਚਰਨ ਧੂੜ ਨੂੰ ਉਹ ਵੀ ਤਰਸਦੇ ਨੇ। ਉਹ ਗੁਰਮੁਖੋ, ਨਿਮਾਣੇ ਬਣ ਕੇ, ਨੀਵੇਂ ਬਣ ਕੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰ ਲਿਓ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਦੀਆਂ ਨਿਗਾਹ ਭਰ ਕੇ ਤੱਕ ਲਓ, ਸਾਡੇ ਵੀ ਜੀਵਨ ਕਿਤੇ ਸਫਲੇ ਹੋ ਜਾਣ। ਤੇ ਜਿੱਦਣ ਮਹਾਰਾਜ ਨੇ ਨਜ਼ਰਾਂ ਕਰਤੀਆਂ, ਰੋਜ਼ ਪੜ੍ਹਦੇ ਆ ਫਿਰ, ਜਿਨ ਕੋ ਨਦਰ ਨਾਨਕ ਨਦਰੀ
ਨਦਰ ਨਿਹਾਲ,
ਨਜ਼ਰਾਂ ਨੇ ਤਾਰ ਦੇਣਾ ਹੈ। ਬੰਦਿਓਂ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ, ਆਪਣਾ ਲਏ ਬਣਾ ਨਜ਼ਰ ਗੁਰੂ ਨਾਨਕ ਦੀ, ਜਮਾ ਤੋਂ ਲਏ ਛਡਾ ਨਜ਼ਰ ਗੁਰੂ ਨਾਨਕ ਦੀ, ਬੰਦਿਓਂ ਕਰੇ ਖੁਦਾ ਨਜ਼ਰ ਗੁਰੂ ਨਾਨਕ। ਇਹ ਨਜ਼ਰਾਂ ਹੀ ਨੇ। ਤੇ ਸਾਰੇ ਇੱਥੇ ਬੈਠੇ ਆ, ਗੁਰੂ ਕੀ ਸੰਗਤ ਦੀ ਦ੍ਰਿਸ਼ਟੀ ਪੈ ਗਈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰੇਮ ਵਿੱਚ ਬਹਿ ਗਏ। ਚੇਤੇ ਰੱਖਿਓ, ਸਤਿਗੁਰਾਂ ਨੇ ਸਾਡੇ ਸਾਰਿਆਂ ਦੀ ਬੋੜੀ ਕਰਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਇਸੇ ਕਰਕੇ ਮੈਂ ਦਿਨ ਰਾਤ ਬੇਨਤੀਆਂ ਕਰਦਾ ਸੰਗਤ ਦੇ ਚਰਨਾਂ 'ਚ। ਆ ਪੜ੍ਹਿਓ ਪ੍ਰੇਮ ਨਾਲ ਧਾਰਨਾ, ਫਿਰ ਕਰੀਏ ਸਮਾਪਤੀ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ,
ਇਹ ਦਰ ਫਕੀਰਾਂ ਦਾ
ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ।
ਬੋਲੋ ਸੰਗਤਾਂ, ਇਹ ਦਰ ਫਕੀਰਾਂ ਇੱਥੇ ਮੰਗਣ, ਇਹ ਦਰ ਇੱਕ ਰਮਤਾ ਜਾ ਜੋਗੀ ਮਿਲਿਆ, ਇੱਕ ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ ਜੀ। ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਇੱਕ ਰਮਤਾ ਜਾ ਜੋਗੀ ਮਿਲਿਆ,
ਜੀਵਨ ਬਣਾ ਗਿਆ।
ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਾ ਜੋਗੀ ਮਿਲਿਆ,
ਜੀਵਨ ਬਣਾ ਗਿਆ। ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਾ ਜੋਗੀ।
ਬੋਲੋ ਸੰਗਤਾਂ, ਜੀਵਨ ਬਣਾ ਇੱਕ ਰਮਤਾ ਜਾ ਜੀਵਨ
ਰਮਤਾ ਜਾ ਜੋਗੀ ਮਿਲਿਆ।
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ,
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ।
ਓ ਜ਼ਿੰਦਗੀ ਮੇਰੀ ਉਲਝ ਗਈ ਸੀ, ਐਸੀ ਰੁਸ਼ਨਾ ਗਿਆ ਇੱਕ ਰਮਤਾ ਜਾ ਜੋਗੀ, ਜੀਵਨ ਬਣਾ ਗਿਆ। ਰਮਤਾ ਜਾ ਜੋਗੀ ਮਿਲਿਆ,
ਜੀਵਨ ਬਣਾ ਗਿਆ।
ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਾ ਜੋਗੀ ਮਿਲਿਆ,
ਜੀਵਨ ਬਣਾ ਗਿਆ ਜੀ। ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਾ ਜੋਗੀ ਮਿਲਿਆ।
ਇਹ ਮਹਾਰਾਜ ਦਾ ਦਰ ਹੈ, ਇਹ ਮਹਾਰਾਜ ਦਾ ਘਰ ਹੈ। ਸਾਨੂੰ ਸਾਰਿਆਂ ਨੂੰ ਇੱਥੋਂ ਇਹੀ ਸੁਨੇਹੇ ਮਿਲਦੇ ਨੇ। ਸਾਧ ਸੰਗਤ ਜੀ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ
ਭਜ ਕੇਵਲ ਨਾਮ।
ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਸਾਨੂੰ ਜੁੜਨਾ ਆ ਜੇ, ਮਹਾਰਾਜ ਸਾਹਿਬ ਜੀ ਦੇ ਚਰਨਾਂ 'ਚ ਸਾਨੂੰ ਬਹਿਣਾ ਆ ਜੇ।